ਡਾਕਟਰ ਮੁਲਤਾਨੀ, ਅਸੀਂ ਆਮ ਆਦਮੀ ਕਲੀਨਿਕ ਦੀ ਗੱਲ ਕਰ ਰਹੇ ਹਾਂ। ਸੋ ਇਹ ਦੱਸੋਗੇ ਕਿ ਇਹ ਆਮ ਆਦਮੀ ਕਲੀਨਿਕ ਦੀ ਸਕੀਮ ਕਿਵੇਂ ਚੱਲ ਰਹੀ ਹੈ, ਔਰ ਜੋ ਹੁਣ ਲੱਗਦਾ ਵਾ ਕਿ ਆਪਸ ਕੋਈ ਸਮਝੌਤਾ ਹੋ ਗਿਆ ਕੇਂਦਰ ਤੇ ਪੰਜਾਬ ਸਰਕਾਰ ਦਾ, ਕੀ ਇਹ ਸਮਝੌਤਾ ਜਿਹੜਾ ਵਾ ਇਹ ਕਾਨੂੰਨ ਮੁਤਾਬਕ ਆ?
ਸੰਧੂ ਸਾਹਿਬ, ਦੇਖਣ ਵਾਲੀ ਗੱਲ ਹੈ ਕਿ ਇਹ ਕਲੀਨਿਕ ਨਹੀਂ ਹੈ, ਇਹ ਕੋਈ ਪ੍ਰੋਟੋਕੋਲ ਨਹੀਂ ਹੈ, ਨਾ ਹੀ ਇਹ ਕੋਈ ਨੀਤੀ ਹੈ, ਇਹ ਤਾਂ ਇੱਕ ਸਿਆਸੀ ਜਿੱਦ ਹੈ। ਤੇ ਸਿਆਸੀ ਜਿੱਦ ਦੀ ਕਿਹੜੀ ਸਾਂਝ ਹੁੰਦੀ ਹੈ? ਸਾਂਝ ਹੁੰਦੀ ਹੈ? ਸਿਆਸੀ ਜਿੱਦ ਤੇ ਸਿਆਸੀ ਜਿੱਦ ਹੁੰਦੀ ਹੈ।
ਓਕੇ।
ਇਹ ਇਹ ਜਿਹੜੇ ਮੁਹੱਲਾ ਕਲੀਨਿਕ ਨੇ, ਇਹ ਇਹ ਨਾ ਤਾਂ ਕਿਸੇ ਡਬਲਯੂ ਐਚ ਓ ਦੀ ਰੈਕਮੈਂਡੇਸ਼ਨ ਤੇ ਬਣੇ ਹੋਏ ਹੈ, ਨਾ ਇਹ ਸੈਂਟਰ ਗਵਰਨਮੈਂਟ ਦੀ ਕੋਈ ਪਾਲਿਸੀ ਹੈ, ਨਾ ਹੀ ਇਹ ਕੋਈ ਪੰਜਾਬ ਗਵਰਨਮੈਂਟ ਦੀ ਪਾਲਿਸੀ ਹੈ।
ਓਕੇ।
ਇਹ ਤਾਂ ਜਿਸ ਤਰ੍ਹਾਂ ਮੈਂ ਵਰਡ ਯੂਜ਼ ਕੀਤਾ ਹੈ ਕਿ ਇੱਕ ਸਿਆਸੀ ਜਿੱਦ ਹੈ ਜਿਹੜੀ ਇਹ ਪੂਰੀ ਕਰ ਰਹੇ ਨੇ, ਜਿਸ ਦਾ ਖਾਮਿਆਜ਼ਾ ਜਿਹੜਾ ਪੰਜਾਬ ਭੁਗਤ ਰਿਹਾ ਹੈ।
ਹਾਂ ਹਾਂ ਹੂੰ
ਜਿਹੜੇ ਹੁਣ ਗਿਆਰਾਂ ਸੌ ਕਰੋੜ ਰੁਪਏ ਜਿਹੜੇ ਹੈਗੇ ਆ ਉਹ ਰੁਕੇ ਹੋਏ ਸੀ, ਉਹ ਜਿਵੇਂ ਹੁਣ ਤਰਲੇ ਮਾਰ ਕੇ ਕਹਿੰਦੇ ਆ ਕਿ ਸਾਨੂੰ ਮਿਲ ਜਾਣਗੇ। ਮੈਨੂੰ ਅਜੇ ਵੀ ਸ਼ੱਕ ਹੈ ਕਿ ਇਹ ਸੰਧੂ ਸਾਹਿਬ ਪੈਸੇ ਇਹਨਾਂ ਨੂੰ ਵਾਕਿਆ ਹੀ ਸੈਂਟਰ ਗਵਰਨਮੈਂਟ ਨੇ ਕਿਹਾ ਕਿ ਦੇ ਦਿਆਂਗੇ, ਕਿਉਂਕਿ ਇਹ ਕਹਿ ਰਹੇ ਹੈ ਕਿ ਸਾਡੀ ਜਿਹੜੀ ਸਾਂਝ ਸੀਗੀ, ਸਾਂਝੀ ਜਿਹੜੀਆਂ ਹੁੰਦੀਆਂ ਨੇ ਸਕੀਮਾਂ, ਉਹਦੇ ਚ ਨਾਰਮਲੀ ਸੱਠ ਔਰ ਚਾਲੀ ਦੀ ਰੇਸ਼ੋ ਚ ਹੁੰਦੀਆਂ ਨੇ।
ਹੂੰ
ਸੱਠ ਪਰਸੈਂਟ ਸੈਂਟਰ ਗਵਰਨਮੈਂਟ ਦਾ ਹੁੰਦਾ ਹੈ ਤੇ ਚਾਲੀ ਪੰਜਾਬ ਗਵਰਨਮੈਂਟ ਦਾ ਹੁੰਦਾ ਹੈ ਜਾਂ ਸਟੇਟ ਗਵਰਨਮੈਂਟ ਦਾ।
ਹੂੰ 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 ਹੂੰ
ਲੇਕਿਨ ਮੁਹੱਲਾ ਕਲੀਨਿਕ ਨਾਂ ਦੀ ਤਾਂ ਸੈਂਟਰ ਗਵਰਨਮੈਂਟ ਦੀ ਕੋਈ ਸਕੀਮ ਹੀ ਨਹੀਂ ਹੈ। ਜਿਹੜਾ ਇਹ ਹੁਣ ਵਰਡ ਯੂਜ਼ ਕਰ ਰਹੇ ਹੈ ਕਿ ਅਸੀਂ ਇਹਦਾ ਨਾਮ ਬਦਲੀ ਕਰ ਦਿਆਂਗੇ ਜੀ, ਸਾਨੂੰ ਪੈਸੇ ਮਿਲ ਜਾਣਗੇ।
ਓਕੇ। ਹੂੰ
ਜੇ ਤਾਂ ਸੰਧੂ ਸਾਹਿਬ ਦੇਖਣ ਵਾਲੀ ਗੱਲ ਹੈਗੀ ਹੈ, ਜਿਹੜੀ ਸਪੈਸੀਫਿਕ ਤੁਸੀਂ ਸ਼ਾਇਦ ਜ਼ਿਆਦਾ ਚੰਗੀ ਤਰ੍ਹਾਂ ਸਮਝਦੇ ਹੋ, ਕਿ ਅਗਰ ਤਾਂ ਪੈਸੇ ਇਸ ਕਰਕੇ ਸੈਂਟਰ ਗਵਰਨਮੈਂਟ ਨੇ ਰੋਕੇ ਸੀਗੇ ਕਿ ਇਹਨਾਂ ਨੇ ਨਾਮ ਆਮ ਆਦਮੀ ਕਲੀਨਿਕ ਰੱਖਿਆ, ਤਾਂ ਫੇਰ ਤਾਂ ਸੈਂਟਰ ਗਵਰਨਮੈਂਟ ਗਲਤ ਹੈ, ਕਿਉਂਕਿ ਨਾਮ ਨਾਲ ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ
ਤੁਹਾਡਾ ਨਾਮ Kanwar Sandhu ਜੀ ਨਾਲ ਜੋੜਿਆ ਜਾਂਦਾ ਹੈ, ਮੇਰਾ ਨਾਮ ਡਾਕਟਰ ਦਲੇਰ ਸਿੰਘ ਮੁਲਤਾਨੀ ਹੈ।
ਰਾਈਟ,
ਜੇ ਆਪਾਂ ਆਪਸ ਵਿੱਚ ਐਕਸਚੇਂਜ ਕਰ ਲਈਏ ਤਾਂ ਉਹਦਾ ਮਤਲਬ ਤੁਹਾਡੀ, ਤੁਸੀਂ ਜਰਨਲਿਸਟ ਰਹੇ ਹੋ, ਇੱਕ ਐਮਐਲਏ ਵੀ ਰਹੇ ਹੋ ਤੁਸੀਂ, ਤਾਂ ਉਹਦੇ ਨਾਲ ਡਾਕਟਰ ਮੁਲਤਾਨੀ ਥੋੜੀ ਬਣ ਜਾਣਾ ਸੀ।
ਬਿਲਕੁਲ ਠੀਕ ਹੈ।
ਇਸੇ ਤਰ੍ਹਾਂ ਇਹ ਇਹ ਜਿਹੜੇ ਦੂਸਰੀ ਗੱਲ ਇਹ ਹੈਗੀ ਹੈ ਕਿ ਜਿਹੜੇ ਡਾਕਟਰ ਬਲਵੀਰ ਸਿੰਘ ਹੁਣ ਦੀ ਘੜੀ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ ਔਰ ਉਹਦੇ ਡਬਲ ਗੁੰਮਰਾਹ ਕਰ ਰਹੇ ਹੈ।
ਹੂੰ ਹੂੰ
ਕਹਿੰਦੇ ਜਿਹੜੇ ਚਾਰ ਸੌ ਹੈਗੇ ਆ ਉਹ ਤਾਂ ਅਸੀਂ ਸਾਡੀ ਸਾਂਝ ਹੈਗੀ ਉਹਦੇ ਕਰਾਂਗੇ, ਤੇ ਚਾਰ ਸੌ ਸੱਤਰ ਜਿਹੜੇ ਨੇ ਉਹ ਉਸੇ ਤਰ੍ਹਾਂ ਹੀ ਚੱਲਦੇ ਰਹਿਣਗੇ।
ਹੂੰ
ਇਹ ਹੋਰ ਡਬਲ ਗੁਨਾਹ ਕਰ ਰਹੇ ਨੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਡਾਕਟਰ ਬਲਵੀਰ ਸਿੰਘ ਦਾ ਨਾਮ ਮੈਨੂੰ ਇਸ ਕਰਕੇ ਸਪੈਸੀਫਿਕਲੀ ਜ਼ਿਆਦਾ ਲੈਣਾ ਪੈਂਦਾ ਹੈ ਕਿ ਡਾਕਟਰ ਬਲਵੀਰ ਸਿੰਘ ਇੱਕ ਕੁਆਲੀਫਾਈਡ ਡਾਕਟਰ ਨੇ ਔਰ ਉਹਨਾਂ ਨੇ ਪੀਸੀਐਮਐਸ ਦੇ ਵਿੱਚ ਨੌਕਰੀ ਵੀ ਕੀਤੀ ਹੋਈ ਹੈ।
ਹੂੰ ਜੀ। ਜੀ।
ਇਹ ਵੀ ਠੀਕ ਹੈ ਕਿ ਉਹ ਸੋਸ਼ਲ ਐਕਟਿਵਿਸਟ ਰਹੇ ਨੇ, ਇਹ ਵੀ ਠੀਕ ਹੈ ਕਿ ਉਹ ਸਿਸਟਮ ਨੂੰ ਅੰਡਰਸਟੈਂਡ ਵੀ ਕਰਦੇ ਨੇ, ਲੇਕਿਨ ਉਹਨਾਂ ਨੂੰ ਬਹੁਤ ਸਪੈਸੀਫਿਕ ਪਤਾ ਹੈ ਕਿ ਜਿਹੜੇ ਹੈੱਡ ਦੇ ਥੱਲੇ ਪੈਸੇ ਇਸ਼ੂ ਹੁੰਦੇ ਨੇ ਉਸੇ ਹੀ ਹੈੱਡ 'ਚੋਂ ਯੂਜ਼ ਹੁੰਦੇ ਨੇ, ਦੂਸਰੇ ਥਾਂ ਤੁਸੀਂ ਯੂਜ਼ ਕਰੋਗੇ ਤਾਂ ਉਸ ਨੂੰ ਮਿਸਯੂਜ਼ ਮੰਨਿਆ ਮੰਨਿਆ ਜਾਏਗਾ।
ਜੀ। ਸੋ ਇਹ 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 ਆਸ ਨਹੀਂ ਸੀ ਕਿ ਡਾਕਟਰ ਬਲਬੀਰ ਸਿੰਘ ਵੀ ਇਸ ਤਰ੍ਹਾਂ ਦੀ ਗੱਲ ਕਹਿਣਗੇ।
ਔਰ
ਹੋਰ ਕੋਈ ਕਹਿੰਦਾ ਤੇ ਸ਼ਾਇਦ ਉਹਨਾਂ ਨੂੰ ਪੂਰੀ ਸਮਝ ਨਹੀਂ ਸੀ ਹੋਣੀ, ਇਹਨਾਂ ਨੂੰ ਤੇ ਪੂਰੀ ਸਮਝ ਹੈ। He understands the whole thing.
ਬਿਲਕੁਲ, ਮੇਰਾ ਅਸਲ ਚ ਕਹਿਣ ਦਾ ਸਪੈਸੀਫਿਕਲੀ ਡਾਕਟਰ ਬਲਵੀਰ ਸਿੰਘ ਨੂੰ ਇਹੀ ਹੈ, ਮੈਂ ਕਿਸੇ ਹੋਰ ਚੈਨਲ ਤੇ ਵੀ ਸੀ, ਉੱਥੇ ਵੀ ਮੇਰੀ ਇਹ ਗੱਲ ਹੋ ਰਹੀ ਸੀ ਡਾਕਟਰ ਬਲਵੀਰ ਸਿੰਘ ਦੇ ਮੂੰਹੋਂ ਇਹ ਗੱਲ ਜਿਹੜੀ ਹੈਗੀ ਆ ਉਹ ਨਹੀਂ ਜੱਚਦੀ ਕਿ ਇਹ ਸਾਂਝ ਹੈ, ਜਦੋਂ ਇਹ ਪਾਲਿਸੀ ਨਹੀਂ ਹੈ।
ਹੂੰ
ਜਾਂ ਡਾਕਟਰ ਬਲਵੀਰ ਸਿੰਘ ਲੋਕਾਂ ਨੂੰ ਸਮਝਾ ਦੇਣ ਕਿ ਇਹ ਜਿਹੜੀ ਮੁਹੱਲਾ ਕਲੀਨਿਕ ਨਾਂ ਦੀ ਕੋਈ ਪਾਲਿਸੀ ਹੈਗੀ ਹੈ, ਕਿਸੇ ਸਟੇਟ 'ਚ ਹੈਗੀ ਹੈ। ਇਹ ਤਾਂ ਪੈਸੇ ਜਿਹੜੇ ਹੈਗੇ ਆ ਸੰਧੂ ਸਾਹਿਬ, ਜਿਹੜਾ ਇਹਨਾਂ ਨੇ ਪਹਿਲੇ ਤਕਰੀਬਨ ਪੰਜ ਸੌ ਦੇ ਕਰੀਬ ਬਣਾਏ ਸੀਗੇ ਨਾ, ਜਿਹੜੇ ਸੌ ਤਾਂ ਇਹਨਾਂ ਨੇ ਸ਼ੁਰੂ ਕੀਤੇ ਸੀਗੇ ਪੰਦਰਾਂ ਅਗਸਤ ਦੋ ਹਜ਼ਾਰ ਬਾਈ ਨੂੰ ਔਰ ਉਸ ਤੋਂ ਬਾਅਦ ਚਾਰ ਸੌ ਇਹਨਾਂ ਨੇ ਫਿਰ ਬਾਅਦ ਸ਼ੁਰੂ ਕੀਤੇ।
ਜੀ ਜੀ ਜੀ
ਇਹ ਜਿਹੜੇ ਪੰਜ ਸੌ ਸੀਗੇ, ਇਹਦੇ ਤੇ ਪੈਸੇ ਜਿਹੜੇ ਖਰਚ ਹੋਏ ਆ ਇਕੱਤੀ ਅੱਠ ਦੋ ਹਜ਼ਾਰ ਤੇਈ ਤੱਕ, ਉਹ ਨਜਾਇਜ਼ ਪੈਸੇ ਖਰਚ ਹੋਏ ਆ। ਉਹਦੇ ਚੋਂ ਐਨਐਚਐਮ ਦੇ ਵਿੱਚੋਂ ਪੈਸੇ ਇਹਨਾਂ ਨੇ ਖਰਚ ਕੀਤੇ, ਜਿਹਦੇ ਕਰਕੇ ਮੈਂ ਵੀ ਰਿਪਰੈਜ਼ੈਂਟੇਸ਼ਨ ਕੀਤੀ ਸੀ, ਤੁਹਾਨੂੰ ਵੀ ਯਾਦ ਹੋਏਗਾ।
ਮੈਨੂੰ ਯਾਦ ਹੈ ਜੀ, ਯਾਦ ਹੈ।
ਹਾਂਜੀ, ਤੇ ਇਹ ਇਹ ਜਦੋਂ ਇਹ ਸਾਰਾ ਕੁਝ ਹੋਇਆ ਸੀਗਾ, ਉਦੋਂ ਫਿਰ ਮੈਂ ਦੁਬਾਰਾ ਵੀ ਰਿਪਰੈਜ਼ੈਂਟੇਸ਼ਨ ਕੀਤੀ ਸੀਗੀ, ਗਵਰਨਰ ਸਾਹਿਬ ਨੂੰ ਕੀਤੀ ਸੀ, ਫਿਰ ਮੈंने ਸੈਂਟਰ ਗਵਰਨਮੈਂਟ ਨੂੰ ਵੀ ਭੇਜੀ ਸੀ। ਚਲੋ ਉਹਦੀ ਡਿਸਕਸ਼ਨ ਵੀ ਹੁੰਦੀ ਰਹੀ ਇਸ ਗੱਲ ਦੇ ਉੱਤੇ। ਇਸ ਕਰਕੇ ਮੇਰਾ ਅਸਲ 'ਚ ਕਹਿਣ ਦਾ ਮਤਲਬ ਹੈ ਪੰਜਾਬ ਦਾ ਸੈਟਅਪ ਸੰਧੂ ਸਾਹਿਬ ਜਿਹੜਾ ਹੈਲਥ ਦਾ, ਉਹ ਬਹੁਤ ਸੋਹਣਾ ਬਣਿਆ ਹੋਇਆ ਹੈ ਔਰ ਉਸ ਨੂੰ ਅਪਗ੍ਰੇਡ ਕਰਨ ਦੀ ਜ਼ਰੂਰਤ ਸੀ, ਨਾ ਕਿ ਤੁਸੀਂ ਇਹ ਮੁਹੱਲਾ ਕਲੀਨਿਕ ਨਾਂ ਦੀ ਕੋਈ ਚੀਜ਼ ਖੋਲ੍ਹਣ ਦੇ। ਇੱਕ ਹੋਰ ਬਹੁਤ ਵੱਡੀ ਗੱਲ ਹੈ ਜਿੱਥੇ ਕਰਕੇ ਇਸ ਦੇ ਉੱਤੇ ਆਬਜੈਕਸ਼ਨ ਹੈ ਮੇਰਾ ਬਹੁਤ, ਜਿਹਦਾ ਜਵਾਬ ਕਦੀ ਨਹੀਂ ਦਿੰਦੇ ਸੰਧੂ ਸਾਹਿਬ, ਜਿਹੜੇ ਸਾਡੀਆਂ ਹੈਲਥ ਸਰਵਿਸਿਜ਼ ਨੇ ਨਾ, ਇਹ ਦੋ ਪਾਰਟੀ ਚ ਵੰਡੀਆਂ ਹੋਈਆਂ ਨੇ।
ਹੂੰ ਹੂੰ
ਇੱਕ ਨੂੰ ਅਸੀਂ ਕਹਿੰਦੇ ਆ ਕਿਊਰੇਟਿਵ ਤੇ ਇੱਕ ਨੂੰ ਅਸੀਂ ਕਹਿੰਦੇ ਆ ਪ੍ਰੀਵੈਂਟਿਵ ਪ੍ਰਮੋਟਿਵ।
ਜੀ ਜੀ।
ਕਿਊਰੇਟਿਵ ਹੁੰਦੀ ਹੈ ਕਿ ਜਿਹੜੀਆਂ ਤੁਹਾਡੀਆਂ ਸਿਵਲ ਹਸਪੀਟਲ, ਜਿਵੇਂ ਡਿਸਟ੍ਰਿਕਟ ਵਾਲਾ, ਸਬ ਡਿਵੀਜ਼ਨ ਵਾਲਾ ਤੇ ਕਮਿਊਨਿਟੀ ਹੈਲਥ ਸੈਂਟਰਸ, ਉੱਥੇ ਸਪੈਸ਼ਲਿਸਟ ਡਾਕਟਰਸ ਹੁੰਦੇ ਨੇ ਤੇ ਉਹ ਜਦੋਂ ਕੋਈ ਬੰਦਾ ਬਿਮਾਰ ਹੋ ਜਾਂਦਾ, ਉਹਦੇ ਬਾਰੇ ਉਹ ਉਸ ਦਾ ਇਲਾਜ ਕਰਦੇ ਨੇ, ਜੋ ਵੀ ਲਿਮਟਿਡ ਆਪਣੇ ਕੋਲ ਰਿਸੋਰਸਸ ਹੈਗੇ ਆ।
ਜੀ ਜੀ।
ਲੇਕਿਨ ਜਿਹੜੀਆਂ ਹੈਗੀਆਂ ਨੇ ਪ੍ਰੀਵੈਂਟਿਵ ਪ੍ਰਮੋਟਿਵ ਸਰਵਿਸਿਜ਼ ਦਾ ਮਤਲਬ ਇਹ ਹੁੰਦਾ ਹੈ ਕਿ ਤੁਹਾਨੂੰ ਬਿਮਾਰੀ ਨਾ ਲੱਗੇ ਤੇ ਤੁਸੀਂ ਜਿਹੜਾ ਤੰਦਰੁਸਤ ਰਹੋ। ਉਹਦੇ ਵਾਸਤੇ ਪ੍ਰਾਇਮਰੀ ਹੈਲਥ ਸੈਂਟਰ ਤੇ ਫਿਰ ਉਸ ਤੋਂ ਬਾਅਦ ਤੁਹਾਡੀ ਡਿਸਪੈਂਸਰੀਜ਼ ਆਉਂਦੀਆਂ ਨੇ, ਉਸ ਦੇ ਥੱਲੇ ਸਟਾਫ ਸਾਡਾ ਪ੍ਰੀਵੈਂਟਿਵ ਸਟਾਫ ਹੁੰਦਾ ਹੈ, ਜਿਹਨੂੰ ਅਸੀਂ ਮਲਟੀਪਰਪਜ਼ ਹੈਲਥ ਵਰਕਰ ਮੇਲ ਕਹਿੰਦੇ ਆ, ਜਾਂ ਸਬ ਸੈਂਟਰਸ ਹੁੰਦੇ ਆ।
ਹੂੰ ਹੂੰ
ਹੋਰ ਬਹੁਤ ਵੱਡੀ ਗੱਲ ਹੈ ਜਿਹੜੀ ਇਹਨਾਂ ਸਾਰੀਆਂ ਸਰਕਾਰਾਂ ਨੇ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਲੁਕੋ ਕੇ ਰੱਖੀ ਹੈ, ਉਹ ਹੈਗੇ ਹੈਲਥ ਐਂਡ ਵੈਲਨੈਸ ਸੈਂਟਰਸ।
ਹੂੰ
ਉਹ ਸੈਂਟਰ ਬਤਾਲੀ ਸੌ ਦੇ ਕਰੀਬ ਨੇ ਪੰਜਾਬ ਦੇ ਵਿੱਚ, ਜਿਹੜੇ ਕਿ ਇਹਨਾਂ ਨੇ ਸਬ ਸੈਂਟਰਾਂ ਦੇ ਵਿੱਚ ਵਾੜੇ ਹੋਏ ਨੇ, ਉਹਦੇ ਬਾਰੇ ਗੱਲ ਨਹੀਂ ਕਰਦੇ। ਔਰ ਪਿੱਛੇ ਜੇ ਮੈਨੂੰ ਉਦੋਂ ਵੀ ਮੈंने ਆਬਜੈਕਸ਼ਨ ਕੀਤਾ ਸੀ, ਸਾਡਾ ਇੱਕ ਡਾਕਟਰ ਭਰਾ ਹੀ ਐਮਐਲਏ ਬਣਿਆ ਹੋਇਆ ਹੈ, ਤੇ ਇਹਨਾਂ ਨੇ ਕਹਿਤਾ ਕਿ ਇਹ ਜਿਹੜਾ ਜੀ ਇਹ ਆਮ ਆਦਮੀ ਕਲੀਨਿਕ, ਆਮ ਆਦਮੀ ਕਲੀਨਿਕ ਨਹੀਂ ਹੈਗਾ, ਉਹ ਹੈਲਥ ਐਂਡ ਵੈਲਨੈਸ ਸੈਂਟਰ ਹੈ, ਸੈਂਟਰ ਗਵਰਨਮੈਂਟ ਦੀ ਫੰਡਿੰਗ ਸਕੀਮ ਹੈ।
ਹੂੰ ਹੂੰ
ਉੱਥੇ ਚਾਰ ਵੱਡੀਆਂ ਬਿਮਾਰੀਆਂ ਦਾ ਇਲਾਜ, ਜਿਹਦੇ ਵਿੱਚ ਆਪਾਂ ਡਾਇਬਟੀਜ਼ ਤੇ ਬਲੱਡ ਪ੍ਰੈਸ਼ਰ, ਮੈਂਟਲ ਡਿਜ਼ੀਜ਼ ਤੇ ਕੈਂਸਰ ਦੀ ਗੱਲ ਕਰਦੇ ਆ। ਉੱਥੇ ਇੱਕ ਕੁਆਲੀਫਾਈਡ ਸਟਾਫ ਨਰਸ ਹੈ ਜਾਂ ਇੱਕ ਜੀਐਮਐਸ ਡਾਕਟਰ ਵੀ ਹੈ। ਉਹਨਾਂ ਨੂੰ ਅਸੀਂ ਕਮਿਊਨਿਟੀ ਹੈਲਥ ਸੈਂਟਰਸ, ਉਹਨਾਂ ਦੇ ਨਾਮ ਤੇ ਅਸਲ 'ਚ ਇਹਨਾਂ ਨੇ ਪੈਸੇ ਜਿਹੜੇ ਹੈਗੇ ਆ ਇਹ ਮਿਸਯੂਜ਼ ਕਰਦੇ ਆ। ਉੱਥੇ ਕਾਫੀ ਸਾਰੇ ਪੈਸੇ ਉਹਦੇ ਚ ਆਉਂਦੇ ਆ, ਆਯੂਸ਼ ਦੇ ਅੰਡਰ ਜਾਂ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ।
ਹੂੰ ਹੂੰ
ਲੇਕਿਨ ਉਸ ਨੂੰ ਦੱਸਦੇ, ਕਹਿੰਦੇ ਜੀ ਸਾਡਾ ਜਿਹੜੀ ਇਹ ਇਹਨਾਂ ਦੇ ਇੱਕ ਕੈਬਨਿਟ ਮੰਤਰੀ ਦੀ ਸਟੇਟਮੈਂਟ ਹੈ ਕਿ ਜਿਹੜੇ ਹੈਲਥ ਐਂਡ ਵੈਲਨੈਸ ਸੈਂਟਰ ਹੈ, ਉਹਦੇ ਨਾਲ ਤਾਂ ਸਾਡੇ ਮੁਹੱਲਾ ਕਲੀਨਿਕ ਜ਼ਿਆਦਾ ਚੰਗੇ ਹੈਗੇ ਆ। ਇਹ ਇਹਨਾਂ ਸਟੇਟਮੈਂਟ ਹੈ, ਮੇਰੀ ਸਟੇਟਮੈਂਟ ਨਹੀਂ ਹੈ। ਮੈਂ ਨਾਮ ਹੀ ਲੈ ਦੇਣਾ, ਇਹ ਇਹ ਜਿਹੜੇ ਹਰਜੋਤ ਬੈਂਸ ਹੈਗੇ ਨੇ, ਉਹਨਾਂ ਨੇ ਇਹ ਸਟੇਟਮੈਂਟ ਦਿੱਤੀ ਹੋਈ ਹੈ।
ਰਾਈਟ ਰਾਈਟ ਡਾਕਟਰ ਮੁਲਤਾਨੀ, ਡਾਕਟਰ ਮੁਲਤਾਨੀ, ਮੈਨੂੰ ਇਹ ਦੱਸੋ, ਢਾਈ ਸਾਲ ਦੇ ਕਰੀਬ ਸਰਕਾਰ ਨੂੰ ਹੁਣ ਹੋ ਚੱਲੇ ਆ, ਹੋ ਗਏ ਆ ਇਨਫੈਕਟ, ਕਿੰਨਾ ਕੁ ਫਰਕ ਪਿਆ ਵਾ ਪਹਿਲੋਂ ਸਿਹਤ ਸੇਵਾਵਾਂ ਦੇ ਵਿੱਚ ਤੇ ਹੁਣ?
ਇਹ ਇਸ ਦਾ ਮਤਲਬ ਹਾਂਜੀ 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 ਹਾਂਜੀ
ਕਿਉਂਕਿ ਸਰਕਾਰ ਦਾ ਦਾਅਵਾ ਵੀ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਜੀ, ਦਵਾਈਆਂ ਮੁਫਤ ਆ, ਬੜੇ ਟੈਸਟ ਮੁਫਤ ਕਰਾਤੇ ਅਸੀਂ। ਤੁਸੀਂ ਗਰਾਊਂਡ ਤੇ ਬਹੁਤ ਕੰਮ ਕੀਤਾ, ਬਹੁਤ ਸ਼ਲਾਘਾਯੋਗ ਕੰਮ ਕੀਤਾ ਵਾ, ਕੀ ਕਿੰਨਾ ਕੁ ਫਰਕ ਪਿਆ ਵਾ ਪਹਿਲੋਂ ਨਾਲੋਂ ਹੁਣ?
ਉਹਦੇ ਸੰਧੂ ਸਾਹਿਬ ਫਰਕ ਇੰਨਾ ਹੀ ਪਿਆ ਹੈ ਕਿ ਜਿਹੜੀ ਕੋਈ ਮੁਲਾਜ਼ਮ ਥੋੜੀ ਬਹੁਤੀ ਸ਼ਾਂਤੀ ਨਾਲ ਕੰਮ ਕਰਦੇ ਸੀ, ਉਹ ਸੜਕਾਂ ਤੇ ਬੈਠੇ ਹੋਏ ਹੈ, ਤੇ ਮਰੀਜ਼ ਜਿਹੜੇ ਹੈਗੇ ਆ, ਉਹ ਜਿਹੜੇ ਟੈਸਟ ਕਰਦੇ ਆ, ਉਹ ਟੈਸਟਾਂ ਦੀ ਰਿਪੋਰਟ ਲੈਣ ਵਾਸਤੇ ਲੋਕਾਂ ਕੋਲ ਭੱਜੇ ਫਿਰਦੇ ਆ।
ਓਹ ਅੱਛਾ,
ਤੇ ਜਿਹੜੀਆਂ ਡਿਸਪੈਂਸਰੀਆਂ ਪੀਐਚਸੀ ਚੱਲਦੀਆਂ ਸੀਗੀਆਂ, ਉਹਦੇ ਚ ਮੁਹੱਲਾ ਕਲੀਨਿਕ ਨਾਮ ਦਾ ਪੰਦਰਾਂ ਬਾਈ ਵੀਹ ਦਾ ਕਮਰਾ ਬਣਿਆ ਹੋਇਆ ਹੈ।
ਹੂੰ
ਉਸ ਪੰਦਰਾਂ ਬਾਈ ਵੀਹ ਦੇ ਵਿੱਚ ਨਾ ਕਦੀ ਕੋਈ ਗਲੂਕੋਜ਼ ਦੀ ਬੋਤਲ ਲੱਗੀ ਹੈ ਤੇ ਨਾ ਉਹਦੇ 'ਚ ਇੱਕ ਟਾਂਕਾ ਲੱਗਿਆ ਹੈ।
ਓਕੇ,
ਤੇ ਨਾ ਉਸ ਤੋਂ ਬਾਅਦ ਇਹ ਫਰਕ ਪੈ ਗਿਆ ਕਿ ਜਿਹੜਾ ਸਟਾਫ ਲਗਾਤਾਰ ਲੋਕਾਂ ਨੂੰ ਐਜੂਕੇਟ ਕਰਦਾ ਸੀਗਾ, ਉਹ ਉਸ ਨੂੰ ਉਸ ਨੂੰ ਤਨਖਾਹਾਂ ਜਿਹੜੀਆਂ ਉਹੀ ਪੰਜ ਦਸ ਦਸ ਹਜ਼ਾਰ ਵੀਹ ਹਜ਼ਾਰ ਜਿਹੜੀ ਜੋ ਕੁਛ ਵੀ ਇਹਨਾਂ ਨੇ ਰੱਖੀ ਹੋਈ ਹੈ ਉਹ ਦਿੰਦੇ ਆ, ਤੇ ਉਹ ਆਪਣਾ ਕੰਮ ਜਿਹੜਾ ਹੈਗਾ ਉਹ ਟਾਈਮ ਪਾਸ ਕਰਦੇ ਆ।
ਹਾਂ, ਇਹਦਾ ਮਤਲਬ ਹੈ ਇਹ ਤੇ ਫਿਰ ਅੱਗੇ ਨਾਲੋਂ ਵੀ ਢਾਂਚਾ ਖਰਾਬ ਹੋ ਗਿਆ ਸਾਰਾ।
ਔਰ ਇਹ ਤਾਂ ਤੁਸੀਂ ਅਸੈਸ ਕਰ ਲਓ ਸਰ, ਜਾਂ ਜਾਂ ਡਾਕਟਰ ਬਲਬੀਰ ਸਿੰਘ ਜਵਾਬ ਦੇ ਦੇਣ ਕਿ ਪੰਜਾਬ ਵਿੱਚ ਐਸੀ ਕਿਹੜੀ ਬਿਮਾਰੀ ਹੈਗੀ ਹੈ ਜਿਹੜੀ ਹੁਣ ਘਟ ਗਈ ਹੋਈ ਹੈ। ਕੈਂਸਰ ਦੇ ਕੇਸਿਸ ਵਧੇ ਵਧੇ ਹੋਏ ਹੈ, ਨਸ਼ਾ ਜਿਹੜਾ ਹੈਗਾ ਉਹ ਵਧਿਆ ਹੋਇਆ ਹੈ, ਜਿਹੜਾ ਫੀਮੇਲਸ ਦੇ ਨਾਲ ਜੋ ਕੁਝ ਹੁੰਦਾ ਸੀਗਾ ਉਹ ਇਨਸੀਡੈਂਸਸ ਵਧੇ ਹੋਏ ਹੈ।
ਹੂੰ ਹੂੰ
ਤੇ ਕਦੀ ਕੋਈ ਫੀਮੇਲ ਜਿਹੜੀ ਹੈਗੀ ਆ ਉਹ ਆ ਕੇ ਇਹ ਨਹੀਂ ਦੱਸਦੀ ਕਿ ਵਾਕਈ ਸਿਹਤ ਜਿਹੜੀ ਹੈਗੀ ਆ, ਜਿਹਦੇ ਚ ਅਸੀਂ ਕਹਿੰਦੇ ਸੀ ਅਨੀਮੀਆ ਬਹੁਤ ਜ਼ਿਆਦਾ ਵਧਿਆ ਹੋਇਆ ਤੇ ਉਹਦੇ ਨਾਲ ਤੁਹਾਡਾ, ਜਾਂ ਕੋਈ ਬੱਚਿਆਂ ਦੀ ਜਿਹੜੀ ਨਿਊਟ੍ਰੀਸ਼ਨ ਦੀ ਗੱਲ ਹੈ, ਉਹਦੇ ਚ ਇਹ ਦੱਸ ਦੇਣਾ ਆਪਾਂ, ਮੈਨੂੰ ਕੀ ਦੱਸਣ ਦੀ ਜ਼ਰੂਰਤ ਹੈਗੀ ਹੈ, ਜਾਂ ਇਸੇ ਇਸੇ ਗੱਲ ਦਾ ਜਵਾਬ ਦੇ ਦੇਣਾ ਕਿ ਇਹਨਾਂ ਨੇ ਨਸ਼ੇ ਦੇ ਜਿਹੜੇ ਕੇਸਿਸ ਸੀ ਉਹ ਕਿੰਨੇ ਵਧੇ ਆ ਤੇ ਕਿੰਨੇ ਘਟੇ ਆ, ਆਪੇ ਦੱਸ, ਆਪੇ ਪਤਾ ਲੱਗ ਜੂਗਾ ਇਹਨਾਂ ਦਾ।
ਸ਼ੋਰ ਸ਼ੋਰ, ਮਿਹਰਬਾਨੀ। Thank you doctor Multani, thank you very much, ਤੁਸੀਂ ਆਪਣਾ ਸਮਾਂ ਕੱਢਿਆ, ਸਾਡੇ ਨਾਲ ਇਹ ਜਾਣਕਾਰੀ ਸ਼ੇਅਰ ਕੀਤੀ, ਬਹੁਤ ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਡਾਕਟਰ ਦਲੇਰ ਮੁਲਤਾਨੀ।